ਮੰਨਿਆ ਕਿ ਅਸੀਂ ਲੋਕ ਸਵਾਦਾਂ ਦੇ ਪੱਟੇ ਹੋਏ ਹਾਂ, ਪਰ ਇੰਨੇ ਵੀ ਸਵਾਦਾਂ ਦੇ ਪੱਟੇ ਨਾ ਬਣੋ ਕਿ ਆਪਣੇ ਪੇਟ ਨੂੰ ਹੀ ਕੂੜਾਦਾਰ ਸਮਝ ਲਓ। ਕਈ ਲੋਕਾਂ ਦੀ ਫਾਸਟ ਫੂਡ ਵਾਲੀ ਰੇਹੜੀ ਦੇਖ ਕੇ ਇੰਨੀ ਲਾਲ ਡਿੱਗ ਪੈਂਦੀ ਹੈ ਕਿ ਨਾ ਤਾਂ ਉਹ ਬਰਗਰ ਦੀ ਰੇਹੜੀ ਸੁੱਕੀ ਜਾਣ ਦਿੰਦੇ ਹੈ, ਨਾ ਨਿਊਡਲਾਂ ਦੀ ਤੇ ਨਾ ਮੋਮੋਸ ਦੀ ਤੇ ਨਾ ਹੀ ਮਨਚੂਰੀਅਨ ਦੀ। ਮਤਲਬ ਕੋਈ ਵੀ ਮੈਦੇ ਵਾਲੀ ਚੀਜ਼ ਸੁੱਕੀ ਜਾਣ ਹੀ ਨਹੀਂ ਦਿੰਦੇ। ਬਸ ਆਪਣੇ ਪੇਟ ਦੇ ਵਿੱਚ ਸੁੱਟੀ ਤੁਰੇ ਆਉਂਦੇ ਆ। ਤੁਹਾਨੂੰ ਪਤਾ ਨਹੀਂ ਕਿ ਮੈਦੇ ਵਾਲੀਆਂ ਚੀਜ਼ਾਂ ਦੇ ਵਿੱਚ ਫਾਈਬਰ ਦੀ ਮਾਤਰਾ ਇੰਨੀ ਜ਼ਿਆਦਾ ਘੱਟ ਹੁੰਦੀ ਹੈ ਕਿ ਜੇਕਰ ਤੁਸੀਂ ਮੈਦੇ ਵਾਲੀ ਚੀਜ਼ ਖਾਂਦੇ ਹੋ ਤਾਂ ਇਹ ਸਮਝ ਲਓ ਕਿ ਤੁਸੀਂ ਆਪਣੇ ਪੇਟ ਦੇ ਅੰਦਰ ਕੂੜਾ ਜਮ੍ਹਾਂ ਕਰ ਰਹੇ ਹੋ, ਆਪਣੇ ਪੇਟ ਦੇ ਅੰਦਰ ਰੂੜੀ ਹੀ ਲਾ ਰਹੇ ਹੋ। ਜਿਨ੍ਹਾਂ ਲੋਕਾਂ ਨੂੰ ਬਵਾਸੀਰ ਹੁੰਦੀ ਹੈ, ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਤੁਸੀਂ ਪਰੇਸ਼ਾਨ ਰਹਿੰਦੇ ਹੋ, ਇਹ ਸਾਰੀਆਂ ਮਿਹਰਬਾਨੀਆਂ ਮੈਦੇ ਵਾਲੀ ਚੀਜ਼ਾਂ ਦੀਆਂ ਹੁੰਦੀਆਂ। ਸੋ ਆਪਣੇ ਪੇਟ ਨੂੰ ਡਸਟਬਿਨ ਨਾ ਸਮਝੋ। ਮੈਦੇ ਵਾਲੀਆਂ ਚੀਜ਼ਾਂ ਬਾਈ ਜੀ ਜਿੰਨੀਆਂ ਘੱਟ ਖਾਓਗੇ, ਉਨਾ ਹੀ ਤੁਹਾਡਾ ਪੇਟ ਬਿਮਾਰੀਆਂ ਤੋਂ ਬਚੇਗਾ। ਜੇ ਤੁਸੀਂ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਹੋ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਆਪਣੇ ਪੇਟ ਦੇ ਅੰਦਰ ਕੂੜਾ ਹੀ ਸੁੱਟੀ ਤੁਰੇ ਆਉਂਦੇ ਹੋ। ਮੈਦੇ ਵਾਲੀਆਂ ਚੀਜ਼ਾਂ ਨਾ ਤਾਂ ਛੇਤੀ ਤੁਹਾਡੇ ਪੇਟ ਵਿੱਚੋਂ ਬਾਹਰ ਆਉਂਦੀਆਂ, ਤੁਹਾਡੇ ਪੇਟ ਦੇ ਅੰਦਰ ਹੀ ਗੰਦਗੀ ਸੜਿਆਂਦ ਮਾਰਦੀ ਰਹਿੰਦੀ ਹੈ ਤੇ ਫਿਰ ਤੁਹਾਨੂੰ ਪੇਟ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ। ਸੋ ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਾ ਤਾਂ ਤੁਹਾਡਾ ਬਾਅਦ ਦੇ ਵਿੱਚ ਬਵਾਸੀਰ ਦਾ ਇਲਾਜ ਮੋਮੋਸ ਵਾਲੀ ਰੇਹੜੀ ਨੇ ਕਰਾਉਣਾ ਹੈ, ਨਾ ਨਿਊਡਲ ਵਾਲੀ ਨੇ ਤੇ ਨਾ ਬਰਗਰ ਵਾਲੀ ਨੇ। ਸੋ ਤੁਹਾਡਾ ਪੇਟ ਹੈ, ਇਹਦਾ ਧਿਆਨ ਰੱਖੋ, ਇਹਨਾਂ ਚੀਜ਼ਾਂ ਤੋਂ ਬਚਾਅ ਕਰੋ। ਅੱਜ ਦੀ ਤਰੀਕ ਵਿੱਚ ਲੱਖਾਂ ਦੀ ਗਿਣਤੀ ਵਿੱਚ ਲੋਕ ਆ ਜਿਨ੍ਹਾਂ ਨੇ ਆਹ ਮੈਦੇ ਵਾਲੀਆਂ ਚੀਜ਼ਾਂ ਖਾ ਕੇ ਆਪਣੇ ਪੇਟ ਦਾ ਬੇੜਾ ਗਰਕ ਕੀਤਾ ਹੋਇਆ ਤੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲਵਾ ਕੇ ਡਾਕਟਰਾਂ ਦੇ ਕੋਲ ਚੱਕਰ ਕੱਟਦੇ ਫਿਰਦੇ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਵੀ ਇਹ ਹਾਲ ਹੋਵੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜੋ ਤੁਹਾਨੂੰ ਦੱਸੀਆਂ ਗਈਆਂ, ਉਹਨਾਂ ਤੋਂ ਪਰਹੇਜ਼ ਕਰੋ ਤੇ ਇਹਨਾਂ ਨੂੰ ਖਾਣਾ ਬੰਦ ਕਰੋ। ਸੋ ਇਹ ਵੀਡੀਓ ਨੂੰ ਆਪਣੇ ਖਾਸ ਦੋਸਤਾਂ, ਰਿਸ਼ਤੇਦਾਰਾਂ ਤੱਕ ਜ਼ਰੂਰ, ਆਪਣੇ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਸਭ ਦਾ ਫਾਇਦਾ ਹੋ ਸਕੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਇਹੋ ਜਿਹੀਆਂ ਫਾਇਦੇ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ। ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ ਜੀ।